ਤਾਂ ਇਸ ਵਕਤ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਡਾਕਟਰ ਲਖਵੀਰ ਸਿੰਘ ਹੁਣੀ ਜੁੜ ਚੁੱਕੇ ਨੇ, ਜਿਹੜੇ ਅੱਜ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਨੇ। ਹਾਲਾਂਕਿ ਕੁਝ ਮਹੀਨੇ ਪਹਿਲਾਂ ਹੀ ਉਹਨਾਂ ਨੇ ਅਕਾਲੀ ਦਲ ਦੇ ਵਿੱਚ ਆਪਣੀ ਐਂਟਰੀ ਮਾਰੀ ਸੀ। ਪਹਿਲਾਂ ਚਰਚਾਵਾਂ ਆਮ ਆਦਮੀ ਪਾਰਟੀ 'ਚ ਜਾਣ ਦੀਆਂ ਸੀ, ਪਰ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਪਰ ਅੱਜ ਕਾਂਗਰਸ ਦੇ ਵਿੱਚ ਐਂਟਰੀ ਮਾਰੀ ਹੈ। ਤਾਂ ਗੱਲਬਾਤ ਕਰਦੇ ਹਾਂ ਡਾਕਟਰ ਲਖਵੀਰ ਸਿੰਘ ਉਹਨਾਂ ਦੇ ਨਾਲ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ pro punjab tv ਦੇ ਉੱਤੇ। ਕੀ ਕਾਰਨ ਰਹੇ ਕਿ ਤੁਸੀਂ ਅੱਜ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਸ਼ਾਮਲ ਹੋ ਗਏ?
ਬਿਲਕੁਲ ਜੀ, ਹਾਂਜੀ, ਹੋ ਗਏ ਆ, ਕਾਂਗਰਸ ਪਾਰਟੀ ਸ਼ਾਮਲ ਹੋ ਗਏ ਜੀ।
ਇਹ ਕਾਰਨ ਕੀ ਹੈ? ਮੈਂ ਜੇ ਜਾਨਣਾ ਚਾਹਾਂ ਕਿ ਅਜਿਹਾ ਕੀ ਹੋਇਆ ਕਿ ਕੁਝ ਮਹੀਨੇ ਵੀ ਤੁਸੀਂ ਅਕਾਲੀ ਦਲ ਦੇ ਵਿੱਚ ਗੁਜ਼ਾਰ ਨਹੀਂ ਸਕੇ?
ਮੈਨੂੰ ਇਦਾਂ ਲੱਗਾ ਤੇ ਰੱਬ ਨਾ ਬੜਾ ਬੜਾ ਮੇਰੇ ਤੇ ਮਿਹਰਬਾਨ ਆ। ਕਈ ਵਾਰੀ ਤੁਸੀਂ ਬੰਦਾ ਨਾ ਬੱਚਾ ਜਿਹੜਾ ਇੱਕ ਇੱਕ ਸਾਲ 'ਚ ਵੀ ਦੋ ਦੋ ਕਲਾਸਾਂ ਕਰ ਲੈਂਦਾ। ਪਰਮਾਤਮਾ ਨਾ ਮੇਰੀਆਂ ਇੱਕ ਇੱਕ ਮਹੀਨੇ, ਦੋ ਦੋ ਮਹੀਨੇ 'ਚ ਛੇਤੀ ਤਜਰਬੇ ਕਰਾਤੇ, ਬਜਾਏ ਕਿ 8-8 ਸਾਲ ਬਾਅਦ ਜਾ ਕੇ ਤਜਰਬੇ ਹੁੰਦੇ। ਮੈਂ ਜੋ ਦੇਖਿਆ, ਕਮ ਸੇ ਕਮ ਜਿਸ ਪਾਰਟੀ 'ਚ ਤੁਸੀਂ ਜੁਆਇਨ ਕਰਦੇ ਹੋ ਤੇ ਗੱਲ ਕਮਿਟਮੈਂਟ ਦੀ ਵੀ ਹੁੰਦੀ ਵੀ ਤੁਹਾਨੂੰ ਵਾਰ-ਵਾਰ ਕਿਹਾ ਜਾਵੇ ਵੀ ਅਸੀਂ ਤਾਂ ਤੁਹਾਨੂੰ ਐਮਪੀ ਲੜਾਉਣਾ ਕੋਈ, ਔਰ ਉਹ ਵੀ ਕੋਈ ਵਿੱਚ ਵਿਚਾਲੇ ਦਾ ਬੰਦਾ ਨਹੀਂ ਕਹਿ ਰਿਹਾ ਹੋਵੇ, ਉਹ ਜਿਹਦਾ ਪ੍ਰੈਰੋਗੇਟਿਵ ਹੋਵੇ, ਜਿਹਦੀ ਕੰਪੀਟੈਂਸੀ ਚ ਹੋਵੇ, ਉਹ ਤੁਹਾਡੇ ਨਾਲ ਕਰਨ ਵੀ ਤੁਹਾਨੂੰ ਤਾਂ ਅਸੀਂ ਐਮਪੀ ਲੜਾਉਣਾ ਵੀ ਤੁਸੀਂ ਹੋਰ ਕਿਤੇ ਨਾ ਜਾਇਓ, ਆਪ ਦਾ ਪੁਰਾਣੀ ਜਗ੍ਹਾ ਸੁਸਾਈਡ ਹੈ ਤੁਹਾਡੀ। ਤੇ ਜਦੋਂ ਟਾਈਮ ਆਉਂਦਾ ਤਾਂ ਟਿਕਟ ਕਿਸੇ ਹੋਰ ਨੂੰ ਦਿੱਤੀ ਜਾਂਦੀ ਆ। ਇਸ਼ੂ ਕੱਲਾ ਟਿਕਟ ਦਾ ਵੀ ਨਹੀਂ ਹੈਗਾ, ਜਿਹੜਾ ਉਹਦਾ ਫੈਮਿਲੀ ਹੁੰਦੀ ਆ ਵੀ ਅਕਾਲੀ ਦਲ ਦਾ ਪਰਿਵਾਰ ਆ, ਜਿਵੇਂ ਕਾਂਗਰਸ ਦਾ ਪਰਿਵਾਰ ਆ ਕਿਸੇ ਦਾ, ਉਹ ਤੁਹਾਨੂੰ ਲੱਗੇ ਹੀ ਨਾ ਵੀ ਯਾਰ 2 ਮਹੀਨੇ ਮਹੀਨਾ ਹੋ ਗਿਆ ਇਹਨਾਂ ਦੇ ਵਿੱਚ ਵੜਿਆ, ਇਹਨਾਂ 'ਚ ਐਂਟਰੀ ਕੀਤਾ ਔਰ ਇਹ ਲੱਗ ਹੀ ਨਹੀਂ ਰਿਹਾ ਵੀ ਯਾਰ ਮੈਂ ਇਹਨਾਂ ਦਾ ਪਰਿਵਾਰ ਦਾ ਕੋਈ ਮੈਂਬਰ ਨਹੀਂ ਆ। ਕੋਈ ਮੀਟਿੰਗ, ਕੋਈ ਫੰਕਸ਼ਨ, ਕੋਈ ਵੀ ਜਿਹੜੀ ਇਵੈਂਟ ਹੁੰਦੀ ਆ, ਕੋਈ ਐਕਟੀਵਿਟੀ ਹੁੰਦੀ ਆ, ਕਨਵੇ ਤੱਕ ਨਹੀਂ ਕਰਦੇ ਇਹ। ਇਹ ਮੈਂ ਮਤਲਬ ਝੱਖ ਮਾਰਨ ਲਈ ਆਇਆ ਇੱਥੇ।
ਪਰ ਤੁਹਾਨੂੰ ਲੱਗਦਾ ਨਹੀਂ ਕਿ ਲੋਕ ਤੁਹਾਡੇ ਉੱਤੇ ਹੁਣ ਕਿਵੇਂ ਭਰੋਸਾ ਕਰਨਗੇ? ਇੰਨੀ ਤਾਂ ਛੇਤੀ ਕਹਿੰਦੇ ਮੌਸਮ ਨਹੀਂ ਬਦਲਦਾ ਜਿੰਨੀ ਛੇਤੀ ਤੁਸੀਂ ਪਾਰਟੀਆਂ ਬਦਲੀ ਜਾਂਦੇ ਹੋ। ਪਹਿਲਾਂ ਚਰਚਾ ਤੁਹਾਡੀ ਆਮ ਆਦਮੀ ਪਾਰਟੀ ਸੀਗੀ, ਪਰ ਤੁਸੀਂ ਅਕਾਲੀ ਦਲ ਦੇ ਵਿੱਚ ਆ ਗਏ। ਹਾਲਾਂਕਿ ਆਮ ਆਦਮੀ ਪਾਰਟੀ ਦੇ ਵਿੱਚ ਵੀ ਆਂਦੇ ਆਂਦੇ ਤੁਹਾਡੀ ਐਂਟਰੀ ਰੁਕ ਜਾਂਦੀ ਹੈ ਉਸ ਦੇ ਕਾਰਨ, ਹਾਲਾਂਕਿ ਅਜੇ ਤੱਕ ਕਦੀ ਕਦੀ ਖੁੱਲ੍ਹ ਕੇ ਸਾਹਮਣੇ ਨਹੀਂ ਉਹ ਆਏ। ਫਿਰ ਤੁਸੀਂ ਅਕਾਲੀ ਦਲ ਦੇ ਵਿੱਚ ਆ ਗਏ ਤੇ ਹੁਣ ਤੁਸੀਂ ਕਾਂਗਰਸ ਦੇ ਵਿੱਚ ਐਂਟਰੀ ਮਾਰ ਲਈ।
ਉਹ ਸਰ, ਮੇਰੀ ਬੇਨਤੀ ਸੁਣੋ ਵੀ ਮੈਂ ਤਾਂ ਉਹ ਵੀ ਵਿਅਕਤੀ ਦੇਖੇ ਜਿਨ੍ਹਾਂ ਨੂੰ ਦੋ ਦੋ ਵਾਰ ਸੀਐਮ ਬਣਾਇਆ ਤੇ ਉਹ ਚਲੇ ਗਏ ਦੂਜੀਆਂ ਪਾਰਟੀਆਂ 'ਚ, ਵੱਡੇ ਵੱਡੇ ਅਹੁਦੇ ਦਿੱਤੇ, ਉਹ ਵੀ ਚਲੇ ਗਏ।
ਪਰ ਤੁਸੀਂ ਤਾਂ ਆਪਣਾ ਕਰੀਅਰ ਸ਼ੁਰੂ ਹੀ ਨਹੀਂ ਕੀਤਾ ਡਾਕਟਰ ਸਾਹਿਬ, ਅਜੇ ਕਰੀਅਰ ਸ਼ੁਰੂ ਹੀ ਨਹੀਂ ਕੀਤਾ।
ਨਹੀਂ, ਮੈਂ ਚੰਗੀ ਗੱਲ ਆ ਨਾ, ਚੰਗੀ ਗੱਲ ਆ। ਮੈਂ ਇਹ ਥੋੜ੍ਹਾ ਕਹਿ ਸਕਦਾ ਵੀ ਮੇਰੇ ਤੇ ਅਹਿਸਾਨ ਬੜੇ ਸੀ ਪਾਰਟੀ ਦੇ, ਦੇਖੋ ਫੇਰ ਵੀ ਇਹ ਥੈਂਕਲੈਸ ਬੰਦਾ ਛੱਡ ਕੇ ਚਲਾ ਗਿਆ। ਮੇਰੇ ਤੇ ਏਦਾਂ ਦਾ ਇਲਜ਼ਾਮ ਤਾਂ ਨਹੀਂ ਨਾ ਹੈਗਾ ਕੋਈ।
ਇਹ ਕਾਂਗਰਸ ਤੁਹਾਨੂੰ ਕਿਹੜੀ ਐਮਪੀ ਦੀ ਚੋਣ ਲੜਾ ਰਹੀ ਹੈ?
ਨਹੀਂ, ਮੈਂ ਐਮਪੀ ਦੀ ਚੋਣ ਦਾ ਇੱਛਾ ਇਸ ਕਰਕੇ ਥੋੜਾ ਆਇਆ ਹੁਣ ਮੈਂ। ਹੁਣ ਤਾਂ ਮੈਂ ਕਮ ਸੇ ਕਮ ਇਹ ਆਇਆ ਕਿ ਕਮ ਸੇ ਕਮ ਤੁਹਾਨੂੰ ਇਹ ਤਾਂ ਲੱਗੇ ਵੀ ਮੈਂ ਇਸ ਪਰਿਵਾਰ ਦਾ ਮੈਂਬਰ ਹਾਂ।
ਜੇ ਕੱਲ ਨੂੰ 2 ਮਹੀਨਿਆਂ ਬਾਅਦ ਕਾਂਗਰਸ ਨੇ ਵੀ ਤੁਹਾਨੂੰ ਪ੍ਰੋਗਰਾਮਾਂ 'ਚ ਨਹੀਂ ਬੁਲਾਇਆ, ਫਿਰ 2 ਮਹੀਨੇ ਬਾਅਦ ਛੱਡ ਕੇ ਤੁਸੀਂ ਬੀਜੇਪੀ ਚਲੇ ਜਾਓਗੇ?
ਉਹ ਤਾਂ 2 ਮਹੀਨੇ ਬਾਅਦ ਤੁਹਾਡੇ ਨਾਲ ਕੀ ਹੋਣਾ, ਮੇਰੇ ਨਾਲ ਕੀ ਹੋਣਾ, ਉਹਦੇ ਬਾਰੇ ਤਾਂ ਕੁਝ ਨਹੀਂ ਕਿਹਾ ਜਾ ਸਕਦਾ। ਪਰ ਮੈਨੂੰ ਇਹ ਸ਼ੋਰ ਆ ਵੀ ਉਹ ਨੌਬਤ ਨਹੀਂ ਆਏਗੀ, ਦੇਖਣ ਦਾ ਮੌਕਾ ਨਹੀਂ ਆਏਗਾ ਤੁਹਾਨੂੰ। ਕਿਉਂਕਿ ਮੈਨੂੰ ਏਦਾਂ ਲੱਗਦਾ ਵੀ ਮੇਰਾ ਜਿਹੜਾ ਇਹ ਡਿਸੀਜਨ ਆ ਬਿਲਕੁਲ ਠੀਕ ਹੈ ਔਰ ਮੈਂ ਇਹਦੇ ਤੇ ਟਿਕਿਆ ਰਹੂੰਗਾ, ਇਹ ਮੈਂ ਤੁਹਾਨੂੰ ਕਹਿ ਸਕਦਾ, ਬਾਕੀ ਤਾਂ ਸਮਾਂ ਹੀ ਤੁਹਾਨੂੰ ਦੱਸੇਗਾ।
ਕਿਉਂਕਿ ਲੋਕ ਅਕਸਰ ਹੀ ਕਹਿ ਦਿੰਦੇ, ਕਹਿੰਦੇ ਕਿ ਸਾਈਕਲ ਦਾ ਸਟੈਂਡ ਹੁੰਦਾ ਪਰ ਸਿਆਸਤਦਾਨਾਂ ਦਾ ਸਟੈਂਡ ਨਹੀਂ ਹੁੰਦਾ। ਹਾਲਾਂਕਿ ਤੁਸੀਂ ਤਾਂ ਸਿਆਸਤਦਾਨ ਅਜੇ ਬਣੇ ਵੀ ਨਹੀਂ ਸੀ, ਤੁਸੀਂ ਤਾਂ ਅਜੇ ਤੁਹਾਡੇ ਨਾਮ ਦੇ ਪਿੱਛੇ ਤਾਂ ਅਜੇ ਰਿਟਾਇਰਡ ਡੀਐਚਓ ਹੀ ਲੱਗਦਾ ਸੀ, ਅਜੇ ਪੋਲੀਟੀਸ਼ੀਅਨ ਵਾਲਾ ਤੁਹਾਡੇ ਨਾਮ ਦੇ ਉੱਤੇ ਜੁੜਿਆ ਨਹੀਂ ਸੀ ਤੁਸੀਂ, ਪਰ ਪਹਿਲਾਂ ਹੀ ਆਪਣਾ ਸਟੈਂਡ ਬਹੁਤ ਢਿੱਲਾ ਕਰ ਲਿਆ।
ਨਹੀਂ, ਮੈਨੂੰ ਏਦਾਂ ਲੱਗਦਾ ਕਿ ਸਟੈਂਡ ਢਿੱਲਾ ਨਹੀਂ ਕੀਤਾ। ਮੈਨੂੰ ਏਦਾਂ ਲੱਗਦਾ ਕਿ ਬਜਾਏ ਕਿ ਕਿਸੇ ਪਾਰਟੀ ਦਾ ਮੈਂ ਉਹਨਾਂ ਦਾ ਟਾਈਮ ਵੇਸਟ ਕਰਾਂ, ਉਹ ਮੇਰਾ ਜ਼ਿਆਦਾ ਲੰਬਾ ਸਮਾਂ ਵੇਸਟ ਕਰ, it is better ਵੀ ਕੋਈ ਨਾ ਤਾਂ ਉਹਨਾਂ ਨੂੰ ਗਿਲਾ ਮੇਰੇ ਤੇ ਹੋਵੇ, ਨਾ ਮੈਨੂੰ ਹੋਵੇ। ਛੇਤੀ ਤੋਂ ਕਿਨਾਰਾ ਕਰ ਜਾਣਾ ਚਾਹੀਦਾ। ਜਿਹੜੇ ਤੁਹਾਡੇ ਮੇਰੇ ਬੱਚੇ ਕੈਨੇਡਾ ਗਏ ਹੋਏ, ਇੰਗਲੈਂਡ ਗਏ ਹੋਏ, ਉਹ ਵੀ ਨਹੀਂ ਸਕੂਲ ਕਾਲਜ ਬਦਲਦੇ।
ਕਿਉਂਕਿ ਇਹ ਤਾਂ ਰੁੱਤ ਹੀ ਜਿਹੜੀ ਆਹ ਚੋਣਾਂ ਦੀ ਰੁੱਤ ਹੁੰਦੀ ਹੈ ਡਾਕਟਰ ਸਾਹਿਬ, ਇਹ ਤਾਂ ਰੁੱਤ ਹੀ ਐਸੀ ਹੁੰਦੀ ਹੈ। ਇੱਥੇ ਤਾਂ ਸਾਰੀ ਸਿਆਸੀ ਪਾਰਟੀਆਂ ਨੂੰ ਹੁੰਦਾ ਕਿ ਉਹ ਬਸ ਫਟਾਫਟ ਆਪਣੇ ਬੰਦੇ ਦੂਜੀ ਪਾਰਟੀਆਂ ਦੇ ਆਪਣੀ ਪਾਰਟੀ ਸ਼ਾਮਲ ਕਰ ਲੈਣ ਤਾਂ ਕਿ ਦਿਖਾ ਸਕਣ ਕਿ ਦੇਖੋ ਜੀ ਸਾਡਾ ਕਾਡਰ ਮਜ਼ਬੂਤ ਹੋ ਗਿਆ, ਅਸੀਂ ਦੂਜੀ ਪਾਰਟੀ ਨੂੰ ਸੰਨ੍ਹ ਲਾ ਦਿੱਤੀ। ਤਾਂ ਤੁਹਾਨੂੰ ਲੱਗਦਾ ਨਹੀਂ ਕਿ ਤੁਹਾਡਾ ਤਾਂ ਇਸਤੇਮਾਲ ਹੀ ਹੋਈ ਜਾਂਦਾ, ਕਦੀ ਕਿਹੜੀ ਪਾਰਟੀ ਇਸਤੇਮਾਲ ਕਰੀ ਜਾਂਦੀ ਹੈ, ਕਦੀ ਕਿਹੜੀ ਪਾਰਟੀ ਇਸਤੇਮਾਲ ਕਰੀ ਜਾਂਦੀ ਹੈ?
ਮੈਨੂੰ ਏਦਾਂ ਲੱਗਦਾ ਵੀ ਦੇਖੋ, ਮੈਂ ਇਹ ਜ਼ਰੂਰ ਗੱਲ ਮੰਨਦਾ ਵੀ ਮੈਂ ਬਤੌਰ ਇੱਕ ਆਫੀਸਰ ਤਾਂ ਮੇਰਾ ਤਜਰਬਾ ਸੀਗਾ, ਹਨਾ, ਤੇ ਮੇਰਾ ਐਜ਼ ਅ ਪੋਲੀਟੀਸ਼ੀਅਨ ਥੋੜਾ ਤਜਰਬਾ ਸੀਗਾ ਰਾਜਨੀਤਿਕ ਖੇਤਰ ਵਿੱਚ ਤੇ ਇਹ ਕਿੱਦਾਂ ਦੇ ਤਜਰਬੇ ਹੁੰਦੇ ਆ। ਪਰ ਮੈਨੂੰ ਏਦਾਂ ਲੱਗਦਾ ਵੀ ਤੁਸੀਂ ਜਾਂ ਮੈਂ ਕਦੀ ਵੀ ਇੱਕ ਫੀਲਡ ਤੋਂ ਦੂਜੇ ਫੀਲਡ 'ਚ ਜਦੋਂ ਜਾਵਾਂਗੇ ਤਾਂ ਸਾਨੂੰ ਆਬਵੀਅਸਲੀ ਨਵੇਂ ਤਜਰਬੇ ਹੋਣਗੇ।
ਪਰ ਸਟੇਬਿਲਿਟੀ ਨਾਂ ਦੀ ਵੀ ਇੱਕ ਚੀਜ਼ ਹੁੰਦੀ ਹੈ, ਇੱਕ ਸਟੇਬਿਲਿਟੀ ਬਹੁਤ ਜ਼ਰੂਰੀ ਹੁੰਦੀ ਹੈ। ਹੁਣ ਤੁਹਾਡੇ ਪਹਿਲਾਂ ਹੀ ਤੁਹਾਡੇ ਕਰੀਅਰ ਦੀ ਸ਼ੁਰੂਆਤ ਦੇ ਵਿੱਚ ਹੀ ਤੁਹਾਡੇ ਇੰਨੀ ਜ਼ਿਆਦਾ ਇਹ ਦਲ ਬਦਲੂ ਵਾਲੀਆਂ ਚੀਜ਼ਾਂ ਹੋ ਗਈਆਂ, ਤਾਂ ਲੋਕ ਤਾਂ ਤੁਹਾਨੂੰ ਕਹਿਣਗੇ ਕਿ ਡਾਕਟਰ ਸਾਹਿਬ ਨੇ ਤਾਂ ਮਤਲਬ ਕਰੀਅਰ ਸ਼ੁਰੂ ਹੋਣ ਤੋਂ ਹੀ ਪਹਿਲਾਂ ਦਲ ਬਦਲੂ ਵਾਲੀ ਸਥਿਤੀ ਦਿਖਾ ਦਿੱਤੀ।
ਨਹੀਂ, ਮੇਰਾ ਖਿਆਲ ਆ ਕੋਈ ਗੱਲ ਨਹੀਂ, ਜਿਹੜਾ ਇਹੋ ਜਿਹੀ ਚੀਜ਼ ਦੀ ਗੱਲ ਇਹ ਆ, ਮੈਂ ਇਹ ਕਹੂੰਗਾ ਕਿ ਇਹ ਚੀਜ਼ ਦਾ ਜਿਹੜਾ ਕੁਝ ਸਮੇਂ ਤੇ ਹੀ ਛੱਡ ਦੇਣਾ ਚਾਹੀਦਾ, ਇਹਦਾ ਉੱਤਰ ਸਮਾਂ ਉੱਤਰ ਦੇ ਦੇਗਾ ਵੀ ਮੈਂ ਸਟੇਬਿਲਿਟੀ ਮੇਰੀ ਹੈਗੀ ਕਿ ਨਹੀਂ ਹੈਗੀ।
ਕਿਉਂਕਿ ਇਸ ਮੌਸਮ ਦੇ ਵਿੱਚ, ਇਸ ਪੂਰੇ ਸਿਨੈਰੀਓ ਦੇ ਵਿੱਚ ਜਿਹੜੇ ਬੰਦੇ ਐਵੇਂ ਪਾਰਟੀਆਂ ਬਦਲ ਰਹੇ ਨੇ, ਲੋਕ ਉਹਨੂੰ ਤਿਤਲੀ ਕਹਿ ਰਹੇ ਨੇ। ਸੀਐਮ ਸਾਹਿਬ ਨੇ ਵੀ ਇਹ ਗਾਣੇ ਦਾ ਇਸਤੇਮਾਲ ਕੀਤਾ ਸੀ ਵਿਧਾਨ ਸਭਾ ਦੇ ਵਿੱਚ, ਕਹਿੰਦੇ ਕਿ ਕਦੀ ਇਸ ਫੁੱਲ ਤੇ ਕਦੀ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ। ਤਾਂ ਤੁਸੀਂ ਤਾਂ ਮਤਲਬ ਮੈਨੂੰ ਲੱਗਦਾ ਕਿ ਬਹੁਤੇ ਫੁੱਲ ਬਦਲ ਲਏ ਜੀ।
ਤਿਤਲੀ ਨੂੰ ਫਿਰ ਕੋਈ ਨਾ ਕੋਈ ਸਵਾਦ ਉੱਥੇ ਆਉਂਦਾ ਹੋਊਗਾ ਤਾਂ ਬਦਲਦੀ ਆ। ਇੱਥੇ ਤਾਂ ਸਵਾਦ ਵੀ ਨਹੀਂ ਰਿਹਾ ਹੁਣ, ਕਿਉਂਕਿ ਟਿਕਟ ਤਾਂ ਅਨਾਉਂਸ ਹੋ ਗਈ ਆ ਕਾਂਗਰਸ ਦੀ। ਤੁਸੀਂ ਤਾਂ ਮੈਨੂੰ ਜਾਂ ਹੋਰ ਕੋਈ ਇਹ ਤਾਂ ਕਹਿ ਨਹੀਂ ਸਕਦਾ ਵੀ ਟਿਕਟ ਕਰਕੇ ਆ ਗਿਆ। ਟਿਕਟ ਅਨਾਉਂਸ ਹੋਣ ਤੋਂ ਬਾਅਦ ਮੈਂ ਆਇਆ ਨਾ। ਤੇ ਜਿਹੜੀ ਵਿਧਾਨ ਸਭਾ ਇਲੈਕਸ਼ਨ, ਉਹ ਤਾਂ ਪਤਾ ਨਹੀਂ ਕਦੋਂ ਹੋਣੇ ਆ।
ਬਾਈ ਇਲੈਕਸ਼ਨ ਦੇ ਉੱਤੇ ਨਜ਼ਰਾਂ ਤਾਂ ਨਹੀਂ ਹੈਗੀਆਂ, ਕਿਉਂਕਿ ਕਾਂਗਰਸ ਤੋਂ ਚੱਬੇਵਾਲ ਹੋਣੀ, ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਚਲੇ ਗਏ, ਕੋਈ ਵਾਅਦਾ ਹੋਇਆ ਹੁਣ ਕੋਈ? ਹੁਣ ਮੈਂ ਇਹ ਪੁੱਛਣਾ ਚਾਹ ਰਿਹਾ, ਕਾਂਗਰਸ ਨੇ ਕੋਈ ਵਾਅਦਾ ਕੀਤਾ ਤੁਹਾਨੂੰ ਕੋਈ ਚੋਣ ਲੜਾਉਣ ਦਾ?
ਜੇ ਮੈਂ ਤੁਹਾਨੂੰ ਵਾਅਦਾ ਕਹਿ ਤਾ ਤਾਂ ਫੇਰ ਤਾਂ ਤੁਸੀਂ ਮੈਨੂੰ ਤਿਤਲੀ ਬਣਾ ਦੇਣਾ।
ਤੇ ਤਿਤਲੀ ਤਾਂ ਵੈਸੇ ਹੀ ਤੁਸੀਂ ਬਣ ਚੁੱਕੇ ਹੋ ਡਾਕਟਰ ਸਾਹਿਬ, ਤਿਤਲੀ ਤਾਂ ਬਣ ਹੀ ਚੁੱਕੇ ਹੋ। ਇੰਨੇ ਤੁਸੀਂ ਪਾਰਟੀਆਂ ਬਦਲ ਲੀਆਂ, ਤੁਸੀਂ ਉਹ ਤਿਤਲੀ ਵਾਲੀ ਕੈਟਾਗਰੀ 'ਚ ਤਾਂ ਆ ਹੀ ਚੁੱਕੇ ਹੋ।
ਚਲੋ ਚਲੋ ਸਰ, ਇਹ ਚੀਜ਼ ਦਾ ਉੱਤਰ ਮੈਂ ਨਹੀਂ ਦੇਣਾ ਚਾਹੁੰਦਾ। ਆਪਾਂ ਇਹਦੇ ਬਾਰੇ ਤਾਂ ਇਹੀ ਕਹਿਣਾ ਚਾਹਾਂਗੇ ਤੇ ਥੋੜਾ ਜਿਹਾ ਸਮੇਂ ਤੇ ਛੱਡ ਦੇਣੀ ਚਾਹੀਦੀ ਕੋਈ ਚੀਜ਼।
ਮੈਂ ਇਹੀ ਪੁੱਛ ਰਿਹਾ ਡਾਕਟਰ ਸਾਹਿਬ ਕਿ ਕੋਈ ਪਾਰਟੀ ਨੇ ਕੋਈ ਤੁਹਾਡੇ ਨਾਲ ਵਾਅਦਾ ਕੀਤਾ ਕਿ ਤੁਹਾਨੂੰ ਕੋਈ ਬਾਈ ਇਲੈਕਸ਼ਨ ਲੜਾਉਣਗੇ? ਕਿਉਂਕਿ ਬਹੁਤ ਸਾਰੇ ਕਾਂਗਰਸ ਦੇ ਵੀ ਜਿਹੜੇ ਐਮਐਲਏਜ਼ ਨੇ, ਮੌਜੂਦਾ ਐਮਐਲਏਜ਼ ਨੇ, ਉਹ ਚੋਣ ਅਖਾੜੇ ਦੇ ਵਿੱਚ ਉਤਰੇ ਹੋਏ ਨੇ। ਜੇ ਕੋਈ ਸੀਟ ਵਿਹਲੀ ਹੁੰਦੀ ਹੈ ਤਾਂ ਤੁਹਾਨੂੰ ਕੋਈ ਇਲੈਕਸ਼ਨ ਲੜਾਉਣ ਦਾ ਉਹਨਾਂ ਨੇ ਕੋਈ ਕੰਮ ਕਿਹਾ?
ਨਹੀਂ, ਅੱਜ ਦੀ ਡੇਟ 'ਚ ਤਾਂ ਇਹੀ ਹੈ ਵੀ ਜੋ ਸਾਡੇ ਸਾਹਮਣੇ ਲੋਕ ਸਭਾ ਇਲੈਕਸ਼ਨ ਹੈ, ਜਿਹੜਾ ਕੈਂਡੀਡੇਟ ਦਿੱਤਾ ਹੁਸ਼ਿਆਰਪੁਰ ਨੂੰ, ਅਸੀਂ ਸਿੰਸੀਅਰਲੀ ਔਰ ਡੈਡੀਕੇਸ਼ਨ ਨਾਲ ਬਿਲਕੁਲ ਉਹਨੂੰ ਜਿਤਾਉਣ ਲਈ ਐਫਰਟਸ ਕਰੀਏ, ਉਹਨੂੰ ਸੀਟ ਕੱਢਣ ਦਾ। ਅੱਜ ਸਾਡੇ ਸਾਹਮਣੇ ਤਾਂ ਇਹੀ ਜਿਹੜਾ ਟਾਸਕ ਹੈ। ਔਰ ਮੇਰਾ ਖਿਆਲ ਹੈ ਵੀ ਜਿੱਦਾਂ ਉਹ ਕਹਿੰਦੇ ਨਾ ਵੀ ਲਕਸ਼ਮਣ ਨੂੰ ਤੇ ਮੈਨੂੰ ਤਾਂ ਮੱਛੀ ਦੀ ਅੱਖ ਹੀ ਦਿਸਦੀ ਸੀਗੀ ਜਦੋਂ ਨਿਸ਼ਾਨਾ ਲਾਇਆ, ਤੇ ਇਸ ਵੇਲੇ ਤਾਂ ਮੇਰਾ ਖਿਆਲ ਹੈ ਸਾਡੇ ਸਾਹਮਣੇ ਇਹੀ ਆ ਤੇ ਆਮ ਵਿਅਕਤੀ ਨੂੰ ਵੀ ਮੇਰਾ ਖਿਆਲ ਇਹੀ ਸੋਚਣ ਨੂੰ ਹੋਣਾ ਚਾਹੀਦਾ ਵੀ ਅੱਜ ਹੋਰ ਤਾਂ ਕੋਈ ਨਹੀਂ ਹੈਗਾ। ਹਰ ਪਾਰਟੀ ਆਪਣੇ ਕੈਂਡੀਡੇਟ ਲਈ ਉਹਦੇ ਲਈ ਮਿਹਨਤ ਕਰ ਰਹੀ ਹੈ ਔਰ ਅਸੀਂ ਵੀ ਮਿਹਨਤ ਕਰਾਂਗੇ।
ਹਾਂ, ਹਾਲਾਂਕਿ ਤੁਹਾਡੀ ਜੁਆਇਨਿੰਗ ਜਿਹੜੀ ਪਹਿਲਾਂ ਹੋਈ ਅਕਾਲੀ ਦਲ ਦੇ ਵਿੱਚ, ਬੜੀ ਗ੍ਰੇਸਫੁਲੀ ਉਹ ਜੁਆਇਨਿੰਗ ਸੀਗੀ, ਬਕਾਇਦਾ ਤੁਹਾਨੂੰ ਜਲੰਧਰ ਬੁਲਾ ਕੇ ਉੱਥੇ ਜੁਆਇਨ ਕੀਤਾ ਗਿਆ। ਅੱਜ ਤਾਂ ਲੋਕੀ ਕਹਿੰਦੇ ਕਿ ਇਹ ਕਿੱਥੇ ਸਟੇਜ ਦੇ ਉੱਤੇ ਖੜੇ ਖੜੇ ਹੀ ਇਹਨਾਂ ਨੇ ਤਾਂ ਗਲ ਦੇ ਵਿੱਚ ਕਾਂਗਰਸ ਵਾਲਾ ਉਹ ਗਮਛਾ ਪਵਾ ਦਿੱਤਾ। ਕਹਿੰਦੇ ਡਾਕਟਰ ਸਾਹਿਬ ਦੀ ਕਹਿੰਦੇ ਜੁਆਇਨਿੰਗ ਵੀ ਉਨੀ ਗ੍ਰੇਸਫੁਲੀ ਨਹੀਂ ਹੋਈ।
ਤੁਸੀਂ ਕਹਿ ਤਾ ਨਾ, ਜੁਆਇਨਿੰਗ ਹੀ ਗ੍ਰੇਸਫੁਲ ਸੀ। ਬਸ ਕੱਲੀ ਜੁਆਇਨਿੰਗ ਹੀ ਗ੍ਰੇਸਫੁਲ ਸੀ, ਉਹ ਮੈਨੂੰ ਵੀ ਅੱਛੀ ਲੱਗੀ।
ਤੁਸੀਂ ਖੁਸ਼ ਹੋ, ਸੈਟੀਸਫਾਈਡ ਹੋ ਹੁਣ ਇਸ ਪਾਰਟੀ ਦੇ ਵਿੱਚ ਆ ਕੇ? ਏਦਾਂ ਤਾਂ ਨਹੀਂ ਹੋਊਗਾ ਕਿ ਡਾਕਟਰ ਸਾਹਿਬ 2 ਮਹੀਨੇ ਬਾਅਦ ਤੁਸੀਂ ਫਿਰ ਪਾਰਟੀ ਬਦਲਦੇ ਹੋਵੋਗੇ?
ਮੈਂ ਤਾਂ ਤੁਹਾਨੂੰ ਅੱਜ ਦੀ ਡੇਟ 'ਚ ਕਹਿ ਰਿਹਾ ਵੀ ਮੈਂ ਬਹੁਤ ਖੁਸ਼ ਹਾਂ, ਮੈਂ ਸੈਟੀਸਫਾਈਡ ਹਾਂ। ਔਰ ਮੈਨੂੰ ਸਭ ਤੋਂ ਵੱਡਾ ਫੈਕਟਰ ਜਿਹੜਾ ਇਹ ਲੱਗਾ ਕਿ ਕੋਈ ਕਿਸੇ ਵੀ ਰਿਲੀਜਨ ਨੂੰ ਮੰਨਦਾ ਜਾਂ ਕਿਸੇ ਵੀ ਕਮਿਊਨਿਟੀ 'ਚ ਆ ਜਾਂ ਕਿ ਮੈਨੂੰ ਏਦਾਂ ਲੱਗਾ ਵੀ ਜਿਹੜੀ ਮੈਨੂੰ ਉੱਥੇ ਪ੍ਰੋਬਲਮ ਮੈਨੂੰ ਲੱਗਿਆ ਵੀ ਹੈਗੀ ਆ।
ਸੁਖਬੀਰ ਬਾਦਲ ਨਾਲ ਕੋਈ ਗੱਲਬਾਤ ਹੋਈ ਪਾਰਟੀ ਛੱਡਣ ਤੋਂ ਪਹਿਲਾਂ?
ਮੈਂ ਰਿਪੀਟਡਲੀ ਉਹਨਾਂ ਨੂੰ ਕਹਿੰਦਾ ਰਿਹਾ, ਉਹਨਾਂ ਦੇ ਨੋਟਿਸ 'ਚ ਵੀ ਲਿਆਉਂਦਾ ਰਿਹਾ ਕਿ ਸਰ ਇੱਥੇ ਸਹਿਯੋਗ ਨਹੀਂ ਮਿਲ ਰਿਹਾ, ਕੋਈ ਇਹਨਾਂ ਦੀ ਮੀਟਿੰਗ ਹੁੰਦੀ, ਕੋਈ ਵੱਡੇ ਵੀ ਲੀਡਰ ਆਉਂਦੇ ਆ, ਕੋਈ ਵੀ ਮੀਟਿੰਗ ਜਾਂ ਕੋਈ ਵੀ ਰੈਲੀ ਜਾਂ ਕੋਈ ਲਾਈਕ that ਹੁੰਦਾ ਤਾਂ ਮੈਨੂੰ ਤਾਂ ਕਨਵੇ ਤੱਕ ਨਹੀਂ ਕੀਤਾ ਜਾਂਦਾ। ਮੈਨੂੰ ਤਾਂ ਪਤਾ ਹੀ ਬਾਅਦ ਚ ਲੱਗਦਾ ਵੀ ਅੱਜ ਆਹ ਪ੍ਰੋਗਰਾਮ ਸੀਗਾ, ਅੱਜ ਮੀਟਿੰਗ ਸੀ। ਤੇ ਉਹ ਚੀਜ਼ ਮੇਰਾ ਖਿਆਲ ਆ ਵੀ ਮੈਨੂੰ ਅੱਛੀ ਨਹੀਂ ਲੱਗਦੀ ਸੀ ਵੀ ਕਮ ਸੇ ਕਮ ਜੇ ਮੈਨੂੰ ਪਾਰਟੀ ਜੁਆਇਨ ਕਰਾਇਆ, ਇੰਨਾ ਗ੍ਰੇਸਫੁਲੀ ਕਰਾਇਆ, ਤੇ ਬਾਅਦ ਵਿੱਚ ਵੀ ਗ੍ਰੇਸਫੁਲੀ ਹੋਣਾ ਚਾਹੀਦਾ, ਬਾਅਦ ਵਾਲਾ ਜਿਹੜਾ ਆਫਟਰ that. ਹਾਂਜੀ।
ਡਾਕਟਰ ਸਾਹਿਬ, ਕਦੀ ਵੈਸੇ ਪਛਤਾਵਾ ਹੁੰਦਾ ਹੈ ਕਿ 3 ਸਾਲ ਦੀ ਨੌਕਰੀ ਵੀ ਪਈ ਸੀਗੀ, ਨੌਕਰੀ ਵੀ ਛੱਡੀ ਤੇ ਆਹ ਜਿਹੜੇ ਪਾਸੇ ਨੂੰ ਆ ਗਏ ਹੁਣ ਸਿਆਸਤ ਵਾਲੇ, ਨਾ ਇੱਧਰ ਕੋਈ ਦਾਲ ਵੀ ਨਹੀਂ ਗਲਦੀ ਹੋਈ ਨਜ਼ਰ ਆ ਰਹੀ, ਪਛਤਾਵਾ ਹੁੰਦਾ ਕੋਈ?
ਦੇਖੋ ਸਰ, ਤੁਸੀਂ ਲਾਈਫ ਵਿੱਚ ਮੈਨੂੰ ਲੱਗਦਾ key is failure to success, sorry, failure is key to success। ਜਿਹੜੀ ਫੇਲਿਅਰ ਹੈ ਨਾ, ਉਹ ਤੁਸੀਂ ਵੀ ਬੜੀਆਂ, ਮੈਂ ਵੀ ਇਹ ਕਹਾਣੀਆਂ ਪੜ੍ਹੀਆਂ, King Bruce and the Spider। ਗੱਲ ਇਹ ਨਹੀਂ, Rome was not built in a day। ਆਪਾਂ ਇਦਾਂ ਕਾਹਲਾਪਨ ਲੈ ਕੇ ਵੀ ਨਹੀਂ ਤੁਰਨਾ ਜਿਹਦੇ ਵਿੱਚ ਇੱਕ ਦਿਨ ਚ ਹੀ ਮੈਂ ਸਫਲ ਹੋ ਜਾਂ। ਪਰ ਮੈਨੂੰ ਇਦਾਂ ਲੱਗਦਾ ਵੀ ਨਿਰਾਸ਼ਾ ਵੀ ਨਹੀਂ, ਹੁਣ ਡੈਸਪੀਰੇਟ ਹੋਣ ਦੀ ਵੀ ਲੋੜ ਨਹੀਂ ਹੈਗੀ।
ਇੱਛਾ ਕੀ ਹੈ ਡਾਕਟਰ ਸਾਹਿਬ, ਜੇ ਮੈਂ ਪੁੱਛਾਂ ਤੁਹਾਨੂੰ, ਸਿਆਸੀ ਇੱਛਾ ਕੀ ਹੈ ਤੁਹਾਡੀ? ਕਿਉਂਕਿ ਥੋੜੇ ਦਿਨ ਪਹਿਲਾਂ ਤੱਕ ਤਾਂ ਜਦੋਂ ਪਾਰਟੀਆਂ ਦੇ ਵਿੱਚ ਤੁਸੀਂ ਜਾਣਾ ਸੀਗਾ, ਜਦੋਂ ਅਕਾਲੀ ਦਲ ਦੇ ਵਿੱਚ ਵੀ ਗਏ, ਤਾਂ ਤੁਹਾਡੀ ਇੱਛਾ ਜਿਹੜੀ ਸੀਗੀ ਉਹ ਤੁਹਾਡੀ ਐਮਪੀ ਬਣਨ ਦੀ ਸੀਗੀ। ਪਰ ਹੁਣ ਤੁਸੀਂ ਕਿਉਂਕਿ ਐਮਪੀ ਦੀ ਸਾਰੀਆਂ ਜਿਹੜੀਆਂ ਸੀਟਾਂ ਨੇ ਉਹ ਐਲਾਨੀਆਂ ਗਈਆਂ ਨੇ, ਤਾਂ ਹੁਣ ਤੁਹਾਡੀ ਇੱਛਾ ਕੀ ਹੈ, ਸਿਆਸੀ ਇੱਛਾ ਕੀ ਹੈ ਤੁਹਾਡੀ?
ਸਿਆਸੀ ਇੱਛਾ ਇਹ ਹੈ ਵੀ ਇਹ ਇੱਕ ਪੋਲੀਟੀਕਲ ਫੀਲਡ ਜਿਹੜਾ ਨਾ, ਮੈਂ ਇਹ ਮਤਲਬ ਸੋਚਦਾ ਹੁੰਦਾ ਸੀ ਵੀ ਯਾਰ ਜਿਵੇਂ ਜੋ ਮੈਂ ਇਹ ਸਿਨੈਰੀਓ ਦੇਖਿਆ ਵੀ ਆਮ ਜਦੋਂ ਵੀ ਕੋਈ ਬੰਦਾ ਕੋਈ ਹੋਰ ਕੋਈ ਹੈ ਕੰਮ ਨੂੰ ਵੀ ਕਰੇ ਤਾਂ ਉਹਨੂੰ ਕਦੀ ਬੁਰਾ ਨਹੀਂ ਸਮਝਦਾ। ਜਿਉਂ ਹੀ ਬੰਦਾ ਰਾਜਨੀਤੀ ਦੀ ਗੱਲ ਕਰਦਾ, ਉਦੋਂ ਹੀ ਉਹਨੂੰ ਏਦਾਂ ਸਮਝਦੇ ਵੀ ਜਿੱਦਾਂ ਪਤਾ ਨਹੀਂ ਕਿਹੜਾ ਗੁਨਾਹ ਇਹ ਕਰਨ ਲੱਗਾ ਵੀ ਰਾਜਨੀਤੀ 'ਚ ਜਾ ਰਿਹਾ। ਉਹਦਾ ਰੀਜ਼ਨ ਲੋਕਾਂ ਨੂੰ ਵੀ ਬਲੇਮ ਕਰਨਾ ਚਾਹੁੰਦਾ। ਮੈਨੂੰ ਕਿਤੇ ਨਾ ਲੱਗਦਾ ਸਾਡੇ ਕਿਤੇ ਨਾ ਕਿਤੇ ਰਾਜਨੀਤਿਕ ਖੇਤਰ ਵਿੱਚ ਵੀ ਜ਼ਰੂਰਤ ਹੈ ਤੇ ਇਹਦੇ 'ਚ ਵੀ ਜਾਣੀ ਨਾ ਕੋਈ ਰਿਫਾਈਨਮੈਂਟ ਆ ਜੇ, ਕੋਈ ਹੋਰ ਜ਼ਿਆਦਾ ਸੁਧਾਰ ਆ ਜੇ। ਤੇ ਕਿਉਂ ਨਾ ਮੈਂ ਸੋਚਦਾ ਸੀ ਵੀ ਲੋਕ ਸੇਵਾ ਦਾ ਜਿਹੜਾ ਮੈਂ ਜਿਵੇਂ ਮੈਂ ਫੂਡ 'ਚ ਕੀਤਾ ਜਾਂ ਕੋਵਿਡ ਵਿੱਚ ਕੰਮ ਕੀਤਾ ਜਾਂ ਉਦਾਂ 103, 4 ਟਾਈਮਸ ਬਲੱਡ ਦੇ ਚੁੱਕਾ ਖੁਦ ਦਾ, ਤੇ ਕਿਉਂ ਨਾ ਇਹ ਸੇਵਾ ਵਾਲਾ ਜਿਹੜਾ ਕੰਮ ਆ ਉਧਰ ਵੀ ਇਹ ਵੀ ਰਿਫਲੈਕਟ ਹੋਵੇ ਮੇਰੇ ਉਸ ਪੀਰੀਅਡ ਦੌਰਾਨ।
ਠੀਕ ਹੈ ਡਾਕਟਰ ਸਾਹਿਬ, ਸ਼ੁਭ ਇੱਛਾਵਾਂ ਤੁਹਾਨੂੰ ਜੀ ਨਵੀਂ ਪਾਰੀ ਦੇ ਲਈ, ਔਰ ਆਸ ਕਰਦੇ ਹਾਂ ਕਿ ਹੁਣ ਇਸ ਪਾਰਟੀ ਦੇ ਵਿੱਚ ਜਿਸ 'ਚ ਤੁਸੀਂ ਆਏ ਹੋ, ਇਸ 'ਚ ਟਿਕ ਕੇ ਤੁਸੀਂ ਆਪਣਾ ਸਿਆਸੀ ਜਿਹੜਾ ਸਫ਼ਰ ਆ ਤੁਹਾਡਾ ਉਹ ਤੁਸੀਂ ਅੱਗੇ ਵਧਾਓ ਔਰ ਮੈਦਾਨ ਦੇ ਵਿੱਚ, ਸਿਆਸਤ ਦੇ ਮੈਦਾਨ ਦੇ ਵਿੱਚ ਤੁਸੀਂ ਹੁਣ ਫਰੰਟ ਫੁੱਟ ਦੇ ਉੱਤੇ ਖੇਡਦੇ ਹੋਏ ਨਜ਼ਰ ਆਓ।
Thank you, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।